ਫਿਲੌਰ ਦੇ ਨਜ਼ਦੀਕ ਪਿੰਡ ਬਕਾਪੁਰ ਵਿਖੇ ਬੀਤੇ ਦਿਨ ਲੱਖਾਂ ਰੁਪਏ ਦਾ ਸੋਨਾ ਅਤੇ ਨਕਦੀ ਚੋਰੀ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਗੋਪੀ ਨੇ ਦੱਸਿਆ ਕਿ ਤਰਸੇਮ ਲਾਲ ਪੁੱਤਰ ਆਤਮਾ ਰਾਮ ਵਾਸੀ ਬਕਾਪੁਰ ਘਰ ਵਿੱਚ ਦੁਪਹਿਰ ਸਮੇਂ ਪਰਿਵਾਰ ਦਾ ਕੋਈ ਵੀ ਮੈਂਬਰ ਨਹੀਂ ਸੀ, ਜਿਸ ਦੌਰਾਨ ਦਿਨ ਦਿਹਾੜੇ ਚੋਰ ਜਿੰਦਰੇ ਤੋੜ ਕੇ ਇੱਕ ਲੱਖ ਅੱਸੀ ਹਜ਼ਾਰ ਰੁਪਏ ਨਕਦੀ, ਤਿੰਨ ਸੋਨੇ ਦੀਆਂ ਮੁੰਦਰੀਆਂ, ਇੱਕ ਚੈਨ, ਇੱਕ ਵੱਡਾ ਜੋੜਾ ਬਾਲੀਆਂ ਦਾ ਅਤੇ ਇੱਕ ਛੋਟਾ ਜੋੜਾ ਬਾਲੀਆਂ ਦਾ ਪੇਟੀ ਦਾ ਜਿੰਦਰੇ ਤੋੜ ਕੇ ਚੋਰੀ ਕਰ ਲੈ ਗਏ। ਇਸ ਸੰਬੰਧੀ ਉਨ੍ਹਾਂ ਥਾਣਾ ਫਿਲੌਰ ਵਿਖੇ ਸੂਚਿਤ ਕਰ ਦਿੱਤਾ ਗਿਆ। ਮੌਕੇ ਤੇ ਏਐਸਆਈ ਵਿਜੇ ਕੁਮਾਰ ਨੇ ਪਹੁੰਚ ਕੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ। ਇਸ ਚੋਰੀ ਸੰਬੰਧੀ ਪਰਿਵਾਰਕ ਮੈਂਬਰਾਂ ਨੇ ਚੋਰਾਂ ਖਿਲਾਫ ਕਾਰਵਾਈ ਕਰਕੇ ਉਨ੍ਹਾਂ ਦਾ ਹੋਇਆ ਨੁਕਸਾਨ ਪੂਰਾ ਕਰਨ ਦੀ ਅਪੀਲ ਕੀਤੀ।
ਮੇਰਾ ਨਾਂ ਰਜਨੀ।
ਕੀ ਮਾਮਲਾ?
ਸਾ ਮੇਰੇ ਨਨਾਣ ਦੇ ਘਰ ਵਾਲਿਆਂ ਨੂੰ ਅਟੈਕ ਹੋਇਆ ਸੀਗਾ, ਸੱਸ ਮੇਰੀ ਉੱਥੇ ਗਏ ਹੋਏ ਸੀਗੇ। ਤਾਂ ਮੈਂ ਕੱਲ੍ਹ ਪੌਣੇ ਕੁ ਇੱਕ ਵਜੇ ਆਪਣੇ ਬੱਚਿਆਂ ਦੀ ਹੋਸ ਉੱਥੇ ਰਾਧਾ ਸੁਆਮੀ ਦੀ ਦਵਾਈ ਲੈਣ ਚਲੇ ਗਈ ਹਾਂ। ਦਵਾਈ ਲੈ ਕੇ ਉੱਥੇ ਥੋੜ੍ਹਾ ਮੈਨੂੰ ਟਾਈਮ ਲੱਗ ਗਿਆ, ਮੈਂ ਆਪਣੀ ਸੱਸ ਹੁਣਾਂ ਕੋਲ ਚਲੇ ਗਈ ਦੋ ਢਾਈ ਵਜੇ ਤੱਕ। ਜਦ ਮੈਂ ਚਾਰ ਵਜੇ ਘਰ ਵਾਪਸ ਆਈ, ਮੇਰੀ ਆਉਂਦੀ ਨੂੰ ਘਰ ਦੇ ਸਾਰੇ ਜਿੰਦੇ ਟੁੱਟੇ ਸੀ। ਤਾਂ ਜੋ ਵੀ ਸਾਡਾ ਸਮਾਨ ਸਾਰਾ ਖਿਲਰਿਆ ਹੋਇਆ ਸੀਗਾ, ਵਿੱਚੇ ਸਾਡੀਆਂ ਟੁੰਬਾਂ, ਵਿੱਚ ਮੇਰੀ ਜਠਾਣੀ ਦੀਆਂ ਟੁੰਬਾਂ ਸੀ, ਸੱਸ ਦੀਆਂ, ਮੇਰੀਆਂ ਸੀਗੀਆਂ, ਛੇ ਮੁੰਦੀਆਂ ਸੀਗੀਆਂ, ਤਿੰਨ ਚੈਨੀਆਂ, ਸਾਰਾ ਕੁਛ ਪਾ ਗਏ। ਇੱਕ ਮੁੰਡੇ ਦਾ ਲੋਕਟ ਸੀਗਾ, ਉਹ 'ਤੇ ਸੋਹੰਗ ਲਿਖਿਆ ਸੀਗਾ। ਤਾਂ ਸਾਡੇ ਘਰੋਂ ਚਾਰ ਜੋੜੇ ਬਾਲੀਆਂ ਦੇ ਸੀਗੇ।
ਠੀਕ ਹੈ।
ਤਾਂ ਸਾਰਾ ਕੈਸ਼ ਸਾਡੇ ਘਰ ਵਾਲਾ ਬਾਹਰ ਗਿਆ, ਮੇਰੇ ਜੇਠ ਵੀ ਬਾਹਰ ਆ। ਸਾਡੇ ਘਰ ਇੱਕ ਲੱਖ ਅੱਸੀ ਹਜ਼ਾਰ ਰੁਪਈਆ ਪਿਆ ਸੀ ਕੈਸ਼, ਕਿਉਂਕਿ ਉਹ ਅਸੀਂ ਥੈਂ ਲਿਆ, ਉਹਦੀ ਰਜਿਸਟਰੀ ਕਰਾਉਣ ਲਈ ਰੱਖਿਆ ਸੀਗਾ।
ਅੱਛਾ।
ਤਾਂ ਉਹ ਇਸ ਕਰਕੇ ਸਾਡੇ ਘਰੋਂ ਸਭ ਕੁਛ ਚੋਰਾਂ ਨੇ ਲੁੱਟ ਕੇ ਲੈ ਗਏ।
ਤੇ ਕਿਸੇ ਤੇ ਸ਼ੱਕ ਸ਼ੁੱਕ ਤੁਹਾਨੂੰ?
ਸ਼ੱਕ ਸਾਡੇ ਗੁਆਂਢੀ, ਮੇਰੇ ਸਵੇਰੇ ਮੇਰੀ ਸੱਸ ਮੈਨੂੰ ਦੱਸਦੀ ਆ ਕਿ ਸਾਡਾ ਗੁਆਂਢੀ ਵੀ ਵੀ ਆਇਆ ਸੀਗਾ ਮੇਰੇ ਕੋਲ, ਉਹ ਮੈਨੂੰ ਪੁੱਛਦਾ ਸੀ ਵੀ ਚਾਚੀ ਤੂੰ ਘਰ ਕਿੰਨੇ ਦਿਨਾਂ 'ਤੇ ਜਾਣਾ?
ਅੱਛਾ।
ਤਾਂ ਉਹ ਮੇਰੀ ਸੱਸ ਨੇ ਕਿਹਾ ਵੀ ਮੈਂ ਦੋ ਤਿੰਨਾਂ ਦਿਨਾਂ ਦੇ ਘਰ ਨੂੰ ਜਾਣਾ ਆ।
ਅੱਛਾ ਜੀ।
ਤਾਂ ਉੱਥੇ ਸਾਨੂੰ ਸ਼ੱਕ ਆ ਕਿਉਂਕਿ ਹਾਂਜੀ, ਪੁਲਿਸ ਨੂੰ ਅਸੀਂ ਕੰਪਲੇਂਟ ਕੱਲ੍ਹ ਕਰਕੇ ਆਏ ਸੀਗੇ।
ਤੇ ਪੁਲਿਸ ਨੂੰ ਤੁਸੀਂ ਕੰਪਲੇਂਟ ਕਰਤੀ? ਅੱਛਾ ਜੀ।
ਹਾਂਜੀ, ਉਹਨੇ ਕੋਈ ਕਾਰਵਾਈ ਨਹੀਂ ਕੀਤੀ, ਆ ਕੇ ਮੌਕਾ ਦੇਖ ਕੇ ਉਹ ਚਲੇ ਗਏ ਆ।
ਅੱਛਾ, ਮੌਕਾ ਦੇ ਕੇ
ਹਾਂਜੀ, ਮੌਕਾ ਦੇਖ ਕੇ ਚਲੇ ਗਏ ਉਹ।
ਬਿਆਨ ਲਿਖਾਤੇ ਤੁਸੀਂ ਨਾ?
ਹਾਂਜੀ, ਬਿਆਨ ਆਪਣੇ ਲਿਖਾ ਕੇ ਮੌਕਾ ਦੇਖ ਕੇ ਚਲੇ ਗਏ।
ਹੁਣ ਤੁਸੀਂ ਮੰਗ ਕੀ ਕਰਦੇ ਪ੍ਰਸ਼ਾਸਨ?
ਮੰਗ ਇਹੀ ਕਰਦੇ ਹਾਂ, ਜੋ ਵੀ ਇੰਨਾ ਨੁਕਸਾਨ ਹੋਇਆ ਸਾਡਾ, ਜਿੰਨੇ ਤੱਕ ਹੈਲਪ ਸਾਡੀ ਕਰ ਸਕਦੇ ਕੀਤੀ ਜਾਵੇ।